ਮਿੱਤਰੋ, ਗੱਲ ਸੱਚੀ ਹੈ ਕਿ ਭਾਰਤੀ ਲੋਕ ਜੁਗਾੜੀ ਹੁੰਦੇ ਆ। ਸੋ ਦੇਖੋ ਭਾਰਤੀਆਂ ਨੇ ਕੀ ਕੀਤਾ ਕਿ AC ਨੂੰ ਵੀ ਬਣਾਤਾ AC air purifier. ਇਹ ਵਰਲਡ ਦਾ ਫਸਟ AC air purifier ਆ। ਇਹ I I T Kanpur ਤੇ I I S C Bangalore ਨੇ ਮਿਲ ਕੇ ਬਣਾਇਆ। ਸੋ ਏਅਰਥ ਕੰਪਨੀ ਦਾ ਹੈਗਾ। ਸੋ ਬਹੁਤ ਵਧੀਆ ਚੀਜ਼ ਆ। ਸੋ ਤੁਸੀਂ ਦੇਖ ਸਕਦੇ ਆ ਕਿ ਕਿੱਡੀ ਵਧੀਆ ਚੀਜ਼ ਆ। ਇਹਦੇ ਨਾਲ ਤੁਹਾਡੇ ਜਿਹੜੇ ਇਸ ਜਿਹੜਾ ਰੂਮ ਆ ਹਨਾ, ਉਹਦੇ ਵਿੱਚ ਬਿਲਕੁਲ ਫਰੈਸ਼ ਏਅਰ ਤੁਹਾਨੂੰ ਮਿਲੂਗੀ। ਜਿੰਨੇ ਵੀ ਜਰਮਸ ਵਗੈਰਾ ਉਹ ਸਾਰੇ ਕਲੀਅਰ ਹੋ ਜਾਣਗੇ ਹਨਾ। ਡਸਟ ਆ ਜਿਵੇਂ, ਉਹ ਨਹੀਂ ਹੋਣੀਗੀ, ਜਰਮਸ ਬਿਲਕੁਲ ਮਰ ਜਾਣਗੇ ਤੇ ਕਲੀਨ ਏਅਰ ਤੁਹਾਨੂੰ ਮਿਲੂਗੀ। ਸੋ ਬਹੁਤ ਘੈਂਟ ਚੀਜ਼ ਬਣਾਈ ਆ। ਤੇ ਆ ਦੇਖੋ, ਲਗਾਉਣਾ ਬਹੁਤ ਸਿੰਪਲ ਆ। ਜਿਹੜਾ ਆਪਣਾ AC ਹੁੰਦਾ, ਉਹਦੇ ਉੱਪਰ ਜਿਹੜੀ ਜਾਲੀ ਹੁੰਦੀ, ਸਿੰਪਲੀ ਉਹਦੇ ਉੱਤੇ ਰੱਖ ਦੇਣਾ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਉੱਪਰ ਟਿਕਾ ਦੇਣਾ ਤੇ ਕੰਮ ਸਟਾਰਟ ਹੋ ਜੂ। ਜਿਹੜਾ ਤੁਹਾਡਾ AC ਆ, ਉਹ ਫੈਨ ਮੋਡ ਤੇ ਕਰਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਸਮਰ ਦੇ ਵਿੱਚ ਵੀ ਤੇ ਵਿੰਟਰ ਦੇ ਵਿੱਚ ਵੀ, ਜੇ ਤੁਸੀਂ ਚਾਹੋ ਤਾਂ। ਤੇ ਬਹੁਤ ਵਧੀਆ ਚੀਜ਼ ਆ। ਇਹਦਾ ਕੋਈ ਰੇਟ ਵੀ ਜ਼ਿਆਦਾ ਨਹੀਂ ਹਨਾ। ਮਤਲਬ ਸਿੰਪਲ ਜੇ ਆਪਾਂ ਗੱਲ ਕਰੀਏ, ਬਾਈ ਸੌ ਰੁਪਏ ਦਾ ਹੈਗਾ ਇਹ। ਤੇ ਇਹਦੇ ਤੋਂ ਬਿਨਾਂ ਜੇ ਆਪਾਂ ਵੈਸੇ ਕੋਈ ਏਅਰ ਪਿਊਰੀਫਾਇਰ ਬਾਏ ਕਰਨਾ ਹੋਵੇ ਤਾਂ ਦੇਖੋ ਨੌਂ ਹਜ਼ਾਰ ਨੌਂ ਸੌ ਨੜਿੰਨਵੇਂ ਹੋ ਗਿਆ ਜਾਂ ਕਾਫੀ ਰੇਟ ਆ ਨਾ, ਛੇ ਹਜ਼ਾਰ ਚਾਰ ਸੌ ਨੜਿੰਨਵੇਂ ਹੋ ਗਿਆ। ਤੇ ਇਹਦੇ ਵੱਲੋਂ ਕੀ ਰਿਵਿਊਜ਼ ਵਗੈਰਾ ਵੀ ਬਹੁਤ ਵਧੀਆ ਹਨ, ਜਿਨ੍ਹਾਂ ਲੋਕਾਂ ਨੇ ਖਰੀਦਿਆ, ਕਾਫੀ ਚੰਗੀ ਰੇਟਿੰਗ ਆ। ਸੋ ਤੁਸੀਂ ਬਾਏ ਕਰ ਸਕਦੇ ਹੋ। ਇਹਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਸੋ ਆਹ ਦੇਖੋ, ਜਿਨ੍ਹਾਂ ਨੇ ਖਰੀਦਿਆ ਹੋਇਆ, ਕਾਫੀ ਵਧੀਆ ਰਿਵਿਊ ਬਾਈ ਨੇ ਦਿੱਤਾ ਹੋਇਆ ਕਿ ਉਹਨਾਂ ਨੇ ਬਾਏ ਕੀਤਾ, "Nice product after one month of use." ਉਹਨੇ ਦੱਸਿਆ ਕਿ ਵਧੀਆ ਰਿਹਾ ਤੇ ਉਹਨਾਂ ਦੇ ਬੱਚੇ ਨੂੰ ਪ੍ਰੋਬਲਮ ਸੀਗੀ ਕਾਫੀ ਜ਼ੁਕਾਮ ਵਗੈਰਾ ਦਾ, ਇਹਦੇ ਨਾਲ ਠੀਕ ਹੋ ਗਿਆ। ਸੋ ਤੁਸੀਂ ਬਾਏ ਕਰ ਸਕਦੇ ਹੋ।